ਪਾਉਣਾ ਵਾ, ਉਹ ਤੁਸੀਂ ਖਤਮ ਕਦੋਂ ਕਰਨਾ? ਖਤਮ ਤੁਸੀਂ ਉਦੋਂ ਕਰਨਾ ਜਦੋਂ ਫਸਲ ਇਦੂੰ ਪਛੇਤੀ ਕਿਸ਼ਤ ਕਰਾਂਗੇ, ਉਹ ਯੂਰੀਏ ਨੇ ਫਾਇਦਾ ਨਹੀਂ ਕਰਨਾ, ਉਹ ਨੁਕਸਾਨ ਕਰੂਗਾ, ਝੋਨਾ ਡਿੱਗ ਪੈਂਦਾ। ਝੋਨਾ ਡਿੱਗ ਪੈਂਦਾ, ਝੋਨੇ 'ਚ ਫੋਕ ਵੀ ਜ਼ਿਆਦਾ ਬਣਦੀ ਹੈ। ਝੋਨੇ ਵਿੱਚ ਆਪਾਂ ਜਿਹੜਾ ਰੇਹ ਪਾਉਣਾ ਵਾ, ਸਾਡੀ ਸਿਫਾਰਸ਼ ਹੈਗੀ ਕਿਸੇ ਵੀ ਫਸਲ ਨੂੰ, ਚਾਹੇ ਉਹ ਕਣਕ ਆ ਚਾਹੇ ਉਹ ਝੋਨਾ ਵਾ, ਉਹਦੇ ਜਿਹੜਾ ਯੂਰੀਆ ਪਾਉਣਾ ਵਾ ਉਹ ਤੁਸੀਂ ਖਤਮ ਕਦੋਂ ਕਰਨਾ? ਖਤਮ ਤੁਸੀਂ ਉਦੋਂ ਕਰਨਾ ਜਦੋਂ ਫਸਲ ਬੂਝਾ ਮਾਰ ਚੁੱਕੀ ਆ। ਫਸਲ ਇੱਕ ਵਾਰੀ ਤੀਲੇ ਪੈ ਗਈ ਨਾ, ਤੀਲੇ ਪੈਂਦੀ ਨਾ ਕਣਕ ਤੇ ਨਾ ਝੋਨੇ ਤੇ ਯੂਰੀਏ ਦਾ ਸਿੱਟਾ ਦੇਣਾ ਨਹੀਂ। ਹੁਣ ਆਪਣੀਆਂ ਵੈਰਾਈਟੀਆਂ ਸਾਰਿਆਂ ਨੂੰ ਤੁਸੀਂ ਅਲੱਗ-ਅਲੱਗ ਲਾਈਆਂ ਵਾ, ਤਾਂ ਮੈਂ ਵੈਰਾਈਟੀ ਦੇ ਵਾਈਜ਼ ਨਹੀਂ ਦੱਸਣ ਲੱਗਿਆ ਕਿ ਇੰਨਾ ਕੁ ਦਿਨਾਂ 'ਚ ਖਤਮ ਕਰਨਾ। ਮੈਂ ਕੁੱਲ ਮਿਲਾ ਕੇ ਤੁਹਾਨੂੰ ਇੰਨਾ ਕੁ ਦੱਸ ਦਿੰਦਾ ਕਿ ਯਾਰ ਜਦੋਂ ਇਦੂੰ ਪਛੇਤੀ ਕਿਸ਼ਤ ਕਰਾਂਗੇ, ਉਹ ਯੂਰੀਏ ਨੇ ਫਾਇਦਾ ਨਹੀਂ ਕਰਨਾ, ਉਹ ਨੁਕਸਾਨ ਕਰੂਗਾ, ਝੋਨਾ ਡਿੱਗ ਪੈਂਦਾ। ਝੋਨਾ ਡਿੱਗ ਪੈਂਦਾ, ਝੋਨੇ 'ਚ ਫੋਕ ਵੀ ਜ਼ਿਆਦਾ ਬਣਦੀ ਹੈ। ਜਿਹੜੀਆਂ ਛੋਟੀਆਂ ਵੈਰਾਈਟੀਆਂ ਵਾ 26 ਵਰਗੀਆਂ, ਇਹ ਮਹੀਨੇ ਦੇ ਅੰਦਰ ਬੂਝਾ ਮਾਰ ਜਾਂਦੀਆਂ, ਠੀਕ ਆ। ਲੰਬੀਆਂ ਵੈਰਾਈਟੀਆਂ ਕਹਿ ਲਓ, ਜਿਵੇਂ ਤੁਹਾਡੇ ਤੋਂ ਕਈ ਜਣਿਆਂ ਨੇ ਪੂਸਾ 44 ਵੀ ਲਾਈ ਹੋਣੀ ਆ ਹਨਾ, ਜਾਂ ਹੋਰ ਵੈਰਾਈਟੀਆਂ ਵੀ ਮੁੱਛਲ ਵਰਗੀਆਂ ਵੀ ਲਾਈਆਂ ਹੋਣੀਆਂ, ਉਹ ਤਕਰੀਬਨ 45 ਕੁ ਦਿਨਾਂ 'ਚ ਬੂਝਾ ਮਾਰ ਜਾਂਦੀ ਹੈ। ਮਹੀਨੇ ਸਵਾ ਮਹੀਨੇ 'ਚ ਝੋਨੇ 'ਚ ਯੂਰੀਆ ਖਤਮ ਕਰ ਦਿਓ। ਤੀਲੇ ਪੈਣ ਤੋਂ ਬਾਅਦ ਯੂਰੀਏ ਦਾ ਗੱਟਾ ਨਹੀਂ ਚੱਕਣਾ ਗਾ, ਖਤਮ ਕਰ ਦਿਓ, ਠੀਕ ਆ। ਜਦੋਂ ਝੋਨਾ ਗੋਭ ਤੇ ਆ ਗਿਆ ਨਾ, ਜਦੋਂ ਝੋਨਾ ਗੋਭ ਤੇ ਆ ਗਿਆ, ਉਦੋਂ 13-0-45 ਦੀ ਸਪਰੇਅ ਕਰਨੀ ਆ, 2%, 2 ਕਿਲੋ 13-0-45 ਲੈ ਕੇ 200 ਲੀਟਰ ਪਾਣੀ, 100 ਲੀਟਰ ਪਾਣੀ ਲੈਣਾ, ਇੱਕ ਸਾਰ ਸਿੱਟਾ ਦੇਣਾ, ਇੱਕ ਸਾਰ ਸਿੱਟਾ ਨਹੀਂ ਦੇਣਾ, ਸੌਰੀ, ਸਪਰੇਅ ਕਰਨੀ ਹੈ। ਝੋਨੇ ਤੇ ਵੀ ਕਰਨਾ, ਕਣਕ ਤੇ ਦੋ ਸਪਰੇਅ ਦੀ ਸਿਫਾਰਸ਼ ਹੈ, ਝੋਨੇ ਤੇ ਇੱਕ ਗੋਭ ਤੇ ਕਰ ਦੋ। ਉਹਦੇ ਨਾਲ ਕੀ ਆ ਯਾਰ, ਝੋਨੇ 'ਚ ਹਰਿਆਲੀ ਜ਼ਿਆਦਾ ਰਹਿੰਦੀ ਆ, ਦਾਣੇ ਦਾ ਵਜਨ ਜ਼ਿਆਦਾ ਬਣਦਾ, ਫੋਕ ਦੀ ਸਮੱਸਿਆ ਘਟ ਜਾਂਦੀ ਹੈ। ਕਰਨ ਨੂੰ ਬਾਈ ਜੀ ਬਹੁਤ ਕੁਝ ਕਰੀ ਜਾਂਦੇ ਆ ਨਾ, ਪਰ ਯਾਰ ਤਜਰਬੇ ਸਾਰੇ ਕਰਕੇ ਦੇਖੇ ਆ। ਜਿਹੜੀ ਚੀਜ਼ ਯਾਰ ਕਾਮਯਾਬ ਹੋ ਗਈ ਨਾ, ਉਹ ਸਾਨੂੰ ਦੱਸਣ ਦੀ ਲੋੜ ਨਹੀਂ ਹੁੰਦੀ। ਉਹ ਜੇ ਬੰਦੇ ਦੀ ਇੰਨਾ ਵਧੀਆ ਰਿਜ਼ਲਟ ਹੁੰਦਾ ਤਾਂ ਤੁਸੀਂ ਵੀ ਪਾਉਣ ਲੱਗ ਜਾਣਾ ਜੀ, ਠੀਕ ਹੈ। ਲੋੜ ਹੈਗੀ ਹੈ ਯੂਰੀਏ ਦੀ, ਮੈਂ ਨਹੀਂ ਕਹਿੰਦਾ ਯੂਰੀਏ ਦੀ ਲੋੜ ਨਹੀਂ ਗੀ। ਉਹ ਯੂਰੀਆ ਆਪਾਂ 13-0-45 ਦੇ ਰਾਹੀਂ ਦੇਣਾ, ਉਹ ਸਿੱਧਾ ਯੂਰੀਆ ਆਪਾਂ ਪੱਤੇ ਨੂੰ ਦੇਣਾ। ਉਹ ਸਿੱਟੇ ਨਾਲੋਂ ਸਿੱਟੇ ਦਾ ਅਸਰ ਹੌਲੀ ਹੌਲੀ ਹੁੰਦਾ, ਬਹੁਤ ਲੇਟ ਹੁੰਦਾ, ਉਹਦੇ ਨਾਲ ਸੁੰਡੀ ਦਾ ਅਟੈਕ ਵੀ ਜ਼ਿਆਦਾ ਹੁੰਦਾ, ਉਹਦੇ ਨਾਲ ਬਿਮਾਰੀਆਂ ਦਾ ਅਟੈਕ ਵੀ ਜ਼ਿਆਦਾ ਹੁੰਦਾ। ਪੋਟਾਸ਼ ਨੇ ਬਿਮਾਰੀਆਂ ਤੋਂ ਵੀ ਰੋਕਥਾਮ ਕਰਨੀ ਹੈ, ਠੀਕ ਹੈ ਜੀ। ਇਹ ਚੀਜ਼ ਤੁਸੀਂ ਕਰਕੇ ਦੇਖਿਓ ਜੀ। ਵੈਸੇ ਤਾਂ ਤੁਹਾਡੇ ਚੋਂ ਬਹੁਤ ਜਣੇ।